ਤਾਂ ਸੀਐਮ ਭਗਵੰਤ ਸਿੰਘ ਮਾਨ ਹੋਰੀ ਹੁਣੇ ਹੀ ਜਿਹੜੇ ਰਾਜਵੀਰ ਜਵੰਦਾ ਨੇ ਉਹਨਾਂ ਨੂੰ ਮਿਲ ਕੇ ਨਿਕਲੇ ਸੀਗੇ, ਤਾਂ ਡਾਕਟਰ ਦੇ ਨਾਲ ਵੀ ਮੁਲਾਕਾਤ ਕੀਤੀ, ਨਾਲ ਦੇ ਨਾਲ ਹੀ ਪਰਿਵਾਰ ਨੂੰ ਵੀ ਜਿਹੜਾ ਹੈ ਉਹਨਾਂ ਨਾਲ ਵੀ ਦੁੱਖ ਜਿਹੜਾ ਹੈ ਸਾਂਝਾ ਕੀਤਾ ਸੀਗਾ। ਤੇ ਬਾਹਰ ਆ ਕੇ ਵੀ ਜਦੋਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੀ ਦਾ ਇੱਕੋ ਕਹਿਣਾ ਹੈ ਕਿ ਹੁਣ ਕਾਫਲਾ ਜਿਹੜਾ ਹੈ ਉਹ ਹੁਣ ਇਸ ਸਮੇਂ ਨਿਕਲ ਚੁੱਕਿਆ, ਕਿਉਂਕਿ FORTIS ਹਸਪੀਟਲ ਦੇ ਵਿੱਚ ਜਿੱਥੇ ਲਗਾਤਾਰ ਕਲਾਕਾਰ ਆ ਰਹੇ ਸੀਗੇ ਤਾਂ ਉੱਥੇ ਹੀ ਸੀਐਮ ਭਗਵੰਤ ਸਿੰਘ ਮਾਨ ਹੋਰੀ ਹੁਣੇ ਆ ਕੇ ਨਿਕਲੇ ਨੇ। ਤਾਂ ਉਹਨਾਂ ਦਾ ਵੀ ਇੱਕੋ ਇੱਕ ਕਹਿਣਾ ਹੈ ਕਿ ਹੁਣ ਸਿਹਤ ਜਿਹੜੀ ਹੈ ਉਹ ਠੀਕ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਿੱਥੇ ਕੱਲ ਦੀ ਸਿਹਤ ਦੀ ਗੱਲ ਕਰ ਲਈ, ਜਿੱਥੇ ਬੀਤੇ ਦਿਨ ਦੀ ਗੱਲ ਕਰ ਲਈਏ ਤਾਂ ਉੱਥੇ ਉਹਨਾਂ ਦੀ ਸਿਹਤ ਜਿਹੜੀ ਕਾਫੀ ਨਾਜ਼ੁਕ ਸੀਗੀ, ਲੇਕਿਨ ਉਸ ਦੇ ਅਕੋਰਡਿੰਗ ਜੇ ਅੱਜ ਦੀ ਸਿਹਤ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਸਿਹਤ ਵਿੱਚ ਜਿਹੜੀ ਹੈ ਉਹ ਠੀਕ ਹੁੰਦੀ ਹੋਈ ਸਿਹਤ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਆਕਸੀਜਨ ਜਿਹੜੇ ਨੇ ਉਹ ਆਪ ਲੈ ਰਹੇ ਸੀਗੇ, ਤਾਂ ਬੀਤੇ ਦਿਨ ਹੀ ਆਕਸੀਜਨ ਜਿਹੜਾ ਹੈ ਉਹ ਵੈਂਟੀਲੇਟਰ ਦੇ ਉੱਪਰ ਸੀਗੇ ਤੇ ਨਾਲ ਦੇ ਨਾਲ ਹੀ ਉਹਨਾਂ ਦੇ ਇੱਕ ਸਪਾਈਨ ਇੰਜਰੀ ਤੇ ਇੱਕ ਹੋਰ ਤੁਹਾਨੂੰ ਦੱਸ ਦੇ ਕਿ ਜਿਹੜੀ ਹੈਡ ਇੰਜਰੀ, ਜਿਹੜੀ ਦੋ ਇੰਜਰੀਆਂ ਜਿਹੜੀ ਮੇਨ ਨੇ ਸੀਗੀਆਂ, ਜੋ ਕਿ ਕਾਫੀ ਜ਼ਿਆਦਾ ਉਹਨਾਂ ਨੂੰ ਜਿਹੜੇ ਡਾਕਟਰ ਸੀਗੇ ਉਹ ਵੀ ਜਿਹੜਾ ਆਪਣੇ ਸੋਰਸਿਸ ਦੇ ਨਾਲ ਜਿਹੜਾ ਅੱਗੇ ਜਿਹੜੇ ਡਾਕਟਰ ਸੀਗੇ ਪੀਜੀਆਈ ਦੇ ਡਾਕਟਰ, ਉਹਨਾਂ ਦੇ ਨਾਲ ਇਕੱਠੇ ਮਿਲ ਕੇ ਸਲਾਹ ਕਰਕੇ ਇਲਾਜ ਜਿਹੜਾ ਹੈ ਉਹਨਾਂ ਦਾ ਚੱਲ ਰਿਹਾ ਸੀਗਾ। ਤੇ FORTIS ਹਸਪੀਟਲ ਤੋਂ ਹਸਪੀਟਲ ਤੋਂ ਜਿਹੜਾ ਲਗਾਤਾਰ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਕੱਲ ਤੋਂ ਹੀ ਜਿਹੜਾ ਇਹ ਪਲ ਪਲ ਦੀ ਅਪਡੇਟ ਸਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਲਗਾਤਾਰ ਜਿਹੜੇ ਨੇ ਕਲਾਕਾਰ ਵੀ ਇੱਥੇ ਪਹੁੰਚ ਰਹੇ ਨੇ। ਤੇ ਨਾਲ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਰਾਜਵੀਰ ਦੀ ਜਿਹੜੀ ਸਿਹਤ ਹੈ ਉਸ ਦੇ ਵਿੱਚ ਵੀ ਹੁਣ ਰਾਜਵੀਰ ਦੀ ਸਿਹਤ ਜਿਹੜੀ ਆ ਉਹ ਠੀਕ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਵਧੀਆ ਗੱਲ ਹੈਗੀ ਹੈ, ਕਿਉਂਕਿ ਲੋਕਾਂ ਦੇ ਵੱਲੋਂ ਵੀ ਅਰਦਾਸ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਹੈ ਤੇ ਨਾਲ ਦੇ ਨਾਲ ਹੀ ਜਿਹੜੇ ਬਾਕੀ ਜਿਹੜੇ ਲੋਕ ਨੇ ਉਹਨਾਂ ਵੱਲੋਂ ਵੀ ਅਰਦਾਸ ਕੀਤੀ ਜਾ ਰਹੀ, ਉਹਨਾਂ ਦੇ ਜਿਹੜੇ ਫੈਨਸ ਨੇ, ਕਿਉਂਕਿ ਪੰਜਾਬੀ ਇੰਡਸਟਰੀ ਦੇ ਵਿੱਚ ਭਗਵੰਤ ਸਿੰਘ ਮਾਨ ਹੋਰੀ ਦਾ ਵੀ ਆਹੀ ਕਹਿਣਾ ਸੀਗਾ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਜਲਦ ਤੋਂ ਜਲਦ ਉਹ ਵਾਪਸੀ ਕਰਨ, ਕਿਉਂਕਿ ਦੱਸ ਦਈਏ ਕਿ ਪਿੱਛੇ ਜੀ ਦੇਖਿਆ ਸੀਗਾ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਦਾ ਕਾਫੀ ਜ਼ਿਆਦਾ ਨਾਮ ਹੋ ਚੁੱਕਿਆ ਹੈ ਤੇ ਨਾਮ ਨੂੰ ਲੈ ਕੇ ਇਸੇ ਗੱਲੋਂ ਤੁਹਾਨੂੰ ਦੱਸ ਦਈਏ ਕਿ FORTIS ਹਸਪੀਟਲ ਦੇ ਇਸ ਸਮੇਂ ਬਾਹਰ ਖੜਿਆ, ਜਿੱਥੇ ਲਗਾਤਾਰ ਜਿਹੜੇ ਪੰਜਾਬੀ ਕਲਾਕਾਰ ਨੇ ਜਿਹੜੇ ਉਹ ਵੀ ਇੱਥੇ ਪਹੁੰਚਦੇ ਹੋਏ ਨਜ਼ਰ ਆਏ, ਸੀਐਮ ਵੀ ਪਹੁੰਚੇ, ਜਿਹੜੇ ਪੋਲੀਟੀਸ਼ੀਅਨ ਦੀ ਗੱਲ ਕਰ ਲਈ ਉਹ ਵੀ ਇੱਥੇ ਪਹੁੰਚ ਰਹੇ ਸੀਗੇ। ਲੇਕਿਨ ਸੀਐਮ ਹੋਣਾ ਦਾ ਇੱਕੋ ਇੱਕ ਕਹਿਣਾ ਹੈ, ਜਿੱਥੇ ਕੱਲ ਦੀ ਸਿਹਤ ਦੀ ਗੱਲ ਕਰ ਲਈਏ ਤਾਂ ਉੱਥੇ ਹੀ ਅੱਜ ਦੀ ਸਿਹਤ, ਦੋਨਾਂ ਨੂੰ ਕੰਪੇਅਰ ਕੀਤਾ ਜਾਵੇ ਤਾਂ ਅੱਜ ਦੀ ਸਿਹਤ ਜਿਹੜੀ ਹੈ ਬਹੁਤ ਬਿਹਤਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪਚੱਤਰ ਪਰਸੈਂਟ ਆਕਸੀਜਨ ਜਿਹੜੀ ਹੈ ਉਹ ਆਪ ਲੈ ਰਹੇ ਨੇ, ਹਾਲਾਂਕਿ ਪੱਚੀ ਪਰਸੈਂਟ ਆਕਸੀਜਨ ਜਿਹੜੀ ਹੈ ਉਹਨਾਂ ਨੂੰ ਵੈਂਟੀਲੇਟਰ ਥਰੂ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਇੱਕ ਸਪਾਈਨ ਇੰਜਰੀ ਤੇ ਇੱਕ ਜਿਹੜੀ ਹੈ ਹੈਡ ਇੰਜਰੀ। ਸਪਾਈਨ ਇੰਜਰੀ ਕਾਰਨ ਜਿਹੜੇ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਜਿਹੜੇ ਬ੍ਰੇਨ ਤੱਕ, ਕੱਲ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਬ੍ਰੇਨ ਤੱਕ ਜਿਹੜਾ ਹੈ ਆਕਸੀਜਨ ਪਹੁੰਚਣਾ ਕਾਫੀ ਜ਼ਿਆਦਾ ਘੱਟ ਹੋ ਗਿਆ ਸੀ। ਤੇ ਉਸ ਤੋਂ ਬਾਅਦ ਜਿਹੜੀ ਹੈ ਅੱਜ ਅੱਜ ਦੀ ਗੱਲ ਕਰ ਲਈਏ ਤਾਂ ਅੱਜ ਕਰੰਟ ਡੇਟ ਦੀ ਗੱਲ ਕਰ ਲਈਏ ਤਾਂ ਉਹ ਆਕਸੀਜਨ ਜਿਹੜਾ ਹੈ ਉਹ ਹੁਣ ਪਹੁੰਚਣਾ ਸ਼ੁਰੂ ਹੋ ਗਿਆ, ਕਿਉਂਕਿ ਪਚੱਤਰ ਪਰਸੈਂਟ ਆਕਸੀਜਨ ਜਿਹੜੇ ਆਪ ਲੈ ਰਹੇ ਨੇ ਤਾਂ ਉਸ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਹੈ ਬਿਹਤਰ ਸਿਹਤ ਜਿਹੜੀ ਆਪਾਂ ਕਹਿ ਸਕਦੇ ਆ। ਤਾਂ ਲਗਾਤਾਰ ਅਪਡੇਟ ਸਾਡੇ ਨਾਲ ਸਾਂਝੀ ਕਰ ਰਹੇ ਆ, ਤਾਂ ਭਗਵੰਤ ਸਿੰਘ ਮਾਨ ਹੋਰਾਂ ਦਾ ਵੀ ਆਹੀ ਕਹਿਣਾ ਹੈ ਕਿ ਜਲਦ ਤੋਂ ਜਲਦ ਉਹ ਠੀਕ ਹੋ ਜਾਣ, ਤੁਸੀਂ ਵੀ ਅਰਦਾਸ ਕਰੋ, ਸਾਰੇ ਜਿਹੜੇ ਨੇ ਉਹ ਅਰਦਾਸ ਕਰਦੇ ਆ ਤੇ ਨਾਲ ਦੇ ਨਾਲ ਹੀ ਜਿਹੜੇ ਰਾਜਵੀਰ ਦੀ ਸਿਹਤ ਜਿਹੜੀ ਆ ਉਹ ਜਲਦ ਤੋਂ ਜਲਦ ਠੀਕ ਹੋ ਜਾਵੇ। ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਸਾਰਾਂਸ਼ ਮਹਿਰਾ, the summer news, Mohali.